ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਚੈਨਲ ਤੇ, ਜਿਸ ਚੈਨਲ ਦਾ ਨਾਮ ਹੈ Bani Di Samj। ਕਿਉਂਕਿ ਬਾਣੀ ਹੈ ਜਿਹੜੀ ਗੁਰੂਆਂ ਦੀ ਦਿੱਤੀ ਹੋਈ, ਸਾਡੀ ਸਾਰਿਆਂ ਦੀ ਸਾਂਝੀ ਹੈ। ਇਸ ਬਾਣੀ ਨੂੰ ਆਪਾਂ ਸਮਝਣਾ ਹੈ, ਇਸ ਕਰਕੇ ਇਹ ਚੈਨਲ ਵੀ ਆਪਣਾ ਸਾਂਝਾ ਹੈ। ਇਸ ਚੈਨਲ ਦੇ ਨਾਲ ਜੁੜੋ, ਕਿਉਂਕਿ ਸਮਾਜ ਦੇ ਵਿੱਚ ਬੜਾ ਕੁਝ ਹੋ ਰਿਹਾ। ਉਸ ਰੱਬ ਦੀ ਬਣਾਈ ਹੋਈ ਕਾਇਨਾਤ ਦੇ ਅੰਦਰ ਬੜੇ ਸੋਹਣੇ ਸੋਹਣੇ ਰੱਬ ਨੇ ਰੰਗ ਭਰੇ ਆ, ਪਰ ਇਹਦੇ ਵਿੱਚ ਮਾੜਾ ਵੀ ਹੋ ਰਿਹਾ, ਜਿਹਦੇ ਵਿੱਚ 84 ਲੱਖ ਜੂਨਾਂ ਦੇ ਵਿੱਚੋਂ ਕੇਵਲ ਜਿਹੜੇ ਬੰਦੇ ਦੇ ਕੀਤੇ ਹੋਏ ਕੰਮ ਹੈ, ਕੁਝ ਕੁ ਲੋਕ ਚੰਗੇ ਕਰਦੇ ਆ, ਪਰ ਬਹੁ ਗਿਣਤੀ ਦੇ ਵਿੱਚ ਜਿਹੜੇ ਇਨਸਾਨ ਦੀਆਂ ਗਲਤੀਆਂ ਕਰਕੇ ਸਮਾਜ ਦੇ ਵਿੱਚ ਕਾਫੀ ਗੰਦ ਪੈ ਰਿਹਾ ਹੈ। ਬੰਦਾ ਕਿਤੇ ਨਾ ਕਿਤੇ ਸਮਾਜ ਦੇ ਵਿੱਚ 84 ਲੱਖ ਜੂਨਾਂ ਦੇ ਵਿੱਚੋਂ ਵੱਧ ਜ਼ਿੰਮੇਵਾਰ ਹੈ। ਸੋ ਚੰਗਾ ਵੀ ਹੁੰਦਾ, ਪੋਜ਼ੀਟਿਵ ਸੋਚਣਾ ਚਾਹੀਦਾ ਹੈ, ਪੋਜ਼ੀਟਿਵ ਦੇਖਣਾ ਚਾਹੀਦਾ ਹੈ। ਮਾੜਾ ਤੇ ਹੋ ਹੀ ਰਿਹਾ, ਜਿਹਦੇ ਕਰਕੇ ਲੋਕੀ ਆਪਣੀਆਂ ਆਤਮ ਹੱਤਿਆ ਤੱਕ ਕਰ ਰਹੇ ਆ, ਇੱਕ ਦੂਜੇ ਦਾ ਨੁਕਸਾਨ ਕਰ ਰਹੇ ਆ, ਇਨਸਾਨ ਇਨਸਾਨ ਦਾ ਵੈਰੀ ਹੋ ਰਿਹਾ। ਇਸ ਕਰਕੇ ਆਪਾਂ ਇਸ ਚੈਨਲ ਤੇ Bani Di Samj, ਬਾਣੀ ਨੂੰ ਸਮਝਣਾ ਹੈ ਤੇ ਜਿਹੜੀਆਂ ਚੰਗੀਆਂ ਗੱਲਾਂ ਉਹ ਸੁਣਨੀਆਂ, ਚੰਗੀਆਂ ਗੱਲਾਂ ਨੂੰ ਪ੍ਰਮੋਟ ਕਰਨਾ। ਜਿਵੇਂ ਨਾ ਮਹਾਤਮਾ ਗੌਤਮ ਬੁੱਧ ਨੂੰ ਇੱਕ ਵਾਰੀ ਕਿਸੇ ਨੇ ਪੁੱਛਿਆ, ਕਹਿੰਦੇ ਜੀ ਚੰਦਰਮਾ ਦੇ ਵਿੱਚ ਦਾਗ ਕਿਉਂ ਹੈ ਤੇ ਜਿਹੜਾ ਦੀਵੇ ਦੇ ਥੱਲੇ ਹਨੇਰਾ ਕਿਉਂ ਹੈ? ਮਹਾਤਮਾ ਬੁੱਧ ਕਹਿੰਦੇ ਦੇਖੋ ਜਿਹੜਾ ਚੰਦਰਮਾ ਹੈ ਉਹ ਸ਼ਾਂਤੀ ਦਾ ਪ੍ਰਤੀਕ ਹੈ। ਚੰਦਰਮਾ ਵੱਲ ਜਦ ਦੇਖਦੇ ਹਾਂ, ਜਿਵੇਂ ਸੂਰਜ ਨੂੰ ਦੇਖਦੇ ਹਾਂ ਤੇ ਦੇਖਿਆ ਨਹੀਂ ਜਾਂਦਾ, ਸਾਡੀਆਂ ਅੱਖਾਂ ਬੰਦ ਹੋ ਜਾਂਦੀਆਂ, ਪਰ ਤੁਸੀਂ ਚੰਦਰਮਾ ਨੂੰ ਦੇਖੋ, ਬੜੇ ਆਰਾਮ ਨਾਲ ਸਾਡੀਆਂ ਅੱਖਾਂ ਚੰਦਰਮਾ ਨੂੰ ਦੇਖ ਲੈਂਦੀਆਂ। ਜੇ ਕਿਧਰੇ ਰਾਤ ਦੇ ਸਮੇਂ ਚੰਨ ਚਾਨਣੀ ਰਾਤ ਹੋਵੇ ਤੇ ਚੰਦਰਮਾ ਕਿਸੇ ਟਿੱਬਿਆਂ ਤੇ, ਪਹਾੜਾਂ ਤੇ ਜਾਂ ਕਿਸੇ ਬਨਸਪਤੀ ਤੇ, ਦਰਖਤਾਂ ਤੇ ਚੰਦਰਮਾ ਦੀ ਰੋਸ਼ਨੀ ਪੈਂਦੀ ਹੈ ਤੇ ਉਹ ਹੋਰ ਵੀ ਸੋਹਣੇ ਲੱਗਦੇ ਆ। ਇਸ ਕਰਕੇ ਚੰਦਰਮਾ ਸ਼ਾਂਤੀ ਦਾ ਪ੍ਰਤੀਕ ਹੈ, ਬੜਾ ਸੋਹਣਾ ਲੱਗਦਾ, ਹਰ ਇੱਕ ਚੀਜ਼ ਨੂੰ ਸੋਹਣੀ ਬਣਾ ਦਿੰਦਾ। ਦੂਜੀ ਗੱਲ, ਜਿਹੜਾ ਦੀਵਾ ਹੈ, ਦੀਵਾ ਜਿਹੜਾ ਹੈਗਾ ਇਹ ਹਨੇਰੇ ਨੂੰ ਦੂਰ ਕਰਦਾ, ਸਭ ਤੋਂ ਪਹਿਲੀ ਗੱਲ। ਤੇ ਦੀਵੇ ਦੀ ਲੋ ਵਿੱਚ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਜਦ ਲਾਈਟ ਨਹੀਂ ਸੀ ਹੁੰਦੀ ਤੇ ਸਾਡੇ ਬਜ਼ੁਰਗ ਬਾਤਾਂ ਪਾਉਂਦੇ, ਤੇ ਜਦੋਂ ਕੋਈ ਪਰਿਵਾਰ, ਕੋਈ ਰਿਸ਼ਤੇਦਾਰ ਆਇਆ ਗਿਆ, ਉਦੋਂ ਇੱਕ ਦੀਵਾ ਜਗਾ ਕੇ ਬੈਠਦੇ ਤੇ ਦੀਵੇ ਦਾ ਪ੍ਰਕਾਸ਼, ਦੀਵੇ ਦੀ ਲੋ ਦੇ ਵਿੱਚ ਵੀ ਸਾਰਿਆਂ ਦੇ, ਭਾਵੇਂ ਕਿਸੇ ਦਾ ਰੰਗ ਕਾਲਾ ਹੀ ਹੁੰਦਾ, ਉਹ ਵੀ ਜਿਵੇਂ ਲਾਲ ਰੰਗ ਦਾ ਜਾਂ ਸੋਹਣਾ ਸੋਹਣਾ ਚਿਹਰਾ ਲੱਗਦਾ ਉਹਦੇ ਨਾਲ। ਤੇ ਦੀਵਾ ਵੀ ਸੋਹਣੇ ਬਣਾਉਂਦਾ ਹੈ। ਦੀਵਾ ਇੱਕ ਗਿਆਨ ਦਾ ਪ੍ਰਤੀਕ ਹੈ।
ਦੀਵਾ ਹਨੇਰੇ ਨੂੰ ਦੂਰ ਕਰਦਾ ਹੈ, ਜਿਵੇਂ ਗਿਆਨ ਅਗਿਆਨਤਾ ਨੂੰ ਦੂਰ ਕਰਦਾ ਹੈ। ਪਰਮਾਤਮਾ ਬੁੱਧ ਨੇ ਉਹਨੂੰ ਕਿਹਾ ਕਿ ਚੰਦਰਮਾ ਦੇ ਵਿੱਚ ਵੀ ਬਹੁਤ ਗੁਣ ਹੈ, ਦੀਵੇ ਵਿੱਚ ਵੀ ਗੁਣ ਹੈ, ਪਰ ਮੂਰਖ ਬੰਦਿਆ, ਤੈਨੂੰ ਦੀਵੇ ਥੱਲੇ ਹਨੇਰਾ ਹੀ ਦਿਸਿਆ ਤੇ ਚੰਦਰਮਾ ਦੇ ਵਿੱਚ ਇਕੱਲਾ ਦਾਗ ਹੀ ਦਿਸਿਆ। ਇਸ ਕਰਕੇ ਇਹ ਤੇਰਾ ਕਸੂਰ ਹੈ ਕਿ ਤੈਨੂੰ ਚੰਦਰਮਾ ਦੇ ਵਿੱਚ ਤੇ ਦੀਵੇ ਵਿੱਚ ਵੀ ਔਗਣ ਨਜ਼ਰ ਆਏ। ਵੇਖਣ ਵਾਲੇ ਆ ਜਿਹੜੇ, ਉਹ ਮਾੜਿਆਂ ਦੇ ਵਿੱਚੋਂ ਵੀ ਜਿਹੜੇ ਚੰਗੇ ਗੁਣ ਸਿੱਖ ਲੈਂਦੇ ਆ। ਸਾਡੇ ਗੁਰੂ ਸਾਹਿਬਾਨਾਂ ਨੇ ਬਾਣੀ ਵਿੱਚ ਇਹੀ ਤਾਂ ਕਿਹਾ, ਹਮ ਅਵਗਣ ਭਰੇ ਏਕ ਗੁਣ ਨਾਹੀ। ਅਸੀਂ ਔਗਣਾਂ ਦੇ ਭਰੇ ਹੋਏ ਆ, ਅਸੀਂ ਵਾਹਿਗੁਰੂ ਦੇ ਗੁਣ ਦੇਖੀਏ, ਉਹਨਾਂ ਗੁਣਾਂ ਨੂੰ ਗ੍ਰਹਿਣ ਕਰੀਏ ਤੇ ਅਸੀਂ ਵੀ ਚੰਗੇ ਬਣੀਏ, ਜ਼ਿੰਮੇਵਾਰ ਸਮਾਜ ਦੇ ਜ਼ਿੰਮੇਵਾਰ ਇਨਸਾਨ ਬਣੀਏ ਤੇ ਸਮਾਜ ਨੂੰ ਸੋਹਣਾ ਬਣਾਈਏ। ਇਸ ਤਰ੍ਹਾਂ ਦੇ ਸੁਨੇਹੇ ਤੁਹਾਨੂੰ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।